ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰ? ਇਹ ਵੀ ਸਾਰੇ ਵੀਰਾਂ ਦੇ ਘਰ ਪਰ ਠੀਕ ਆ। ਲਓ ਭਾਈ, ਮੈਨੂੰ ਲੱਗਦਾ ਉਹ ਸਾਹਮਣੇ ਕਬੂਤਰ ਬੈਠਾ ਹੁੰਦਾ ਆਪਣਾ ਆ ਕੇ। ਸਹੀ ਦੱਸਾਂ, ਮੇਰੀਆਂ ਤਾਂ ਨਹੀਂ ਅੱਖਾਂ ਖੁੱਲੀਆਂ ਬਈ ਹਜੇ, ਮੈਨੂੰ ਤਾਂ ਦੀਂਹਦਾ ਨਹੀਂ। ਤੁਸੀਂ ਦੇਖ ਲਓ ਜਾਂ ਆਪਣਾ ਹਨਾ, ਮੈਨੂੰ ਤਾਂ ਕਾਲਾ ਕਾਲਾ ਜਿਹਾ ਹੋਰ ਹੀ ਦਿਸੀ ਜਾਂਦਾ, ਇਹ ਧੁੰਦਲਾ ਧੁੰਦਲਾ ਜਿਹਾ। ਅੱਖਾਂ ਸਾਫ਼ ਕਰਕੇ ਮੈਂ ਤਾਂ ਫੇਰ ਵੇਖੂੰਗਾ ਬਾਬੇ, ਉਹੀ ਲੱਗਦਾ ਮੈਨੂੰ ਤਾਂ ਬਈ ਹਨਾ। ਤੇ ਚਲੋ ਕੋਈ ਗੱਲ ਨਹੀਂ। ਤੁਹਾਨੂੰ ਦੱਸਿਆ ਵੀ ਤੀਜਾ ਦਿਨ ਆ, ਅੱਜ ਤੀਜੇ ਦਿਨ ਘਰੇ ਆ ਜਾਣਾ ਇਹਨੇ। ਤੇ ਉਹਨੇ ਆਪਾਂ ਖੋਲੀਏ ਖੁੱਡੇ ਬਈ। ਹਾਂਜੀ ਬਾਬੇ, ਮਾਰ ਲਈ ਨਿਗਾਹ ਬਈ ਕਬੂਤਰਾਂ ਤੇ। ਅੱਜ ਕਿਸਮਤ ਮਾੜੀ ਸੀ ਯਾਰ, ਅੱਜ ਕਬੂਤਰ ਵਿਹਲੇ ਨਹੀਂ ਹੋਏ, ਪਤਾ ਨਹੀਂ ਕੀ ਚੱਕਰ ਹੋ ਗਿਆ ਹਨਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ, ਜਾਂ ਘਰ ਰੱਜ ਰੁੱਜ ਕੇ ਬਾਹਲੇ ਦਾਣੇ ਖਾਧੇ ਮੈਨੂੰ ਲੱਗਦਾ, ਤੇ ਪਾ ਤਾਂ ਖੈਰ ਟਾਈਮ ਨਾਲ ਹੀ ਦਿੱਤੇ ਸੀਗੇ। ਚਲੋ ਉਹਨੇ ਆਪਣਾ ਸਪੇਅਰ ਛੱਡ ਦਈਏ ਬਾਹਰ ਹਨਾ, ਜਿਹੜਾ ਕਬੂਤਰ ਉਹ ਬੜਾ ਦੇਖ ਕੇ ਆ ਜੂਗਾ ਇਹਨੂੰ। ਉਹ ਦੇਖੋ, ਵਾਹਿਗੁਰੂ ਕਰਦਾ ਚੱਸ ਜੀ ਹੁਣ ਤਾਂ। ਲਓ ਜੀ, ਬੈਠਕ 'ਚ ਸੋ ਮੈਨੀ ਪਿਜਨਸ ਹੋ ਗਏ ਬਾਬੇ। ਦੇਖੋ, ਬੈਠਕ ਖਾਲੀ ਹੋਣ ਵਾਲੀ ਸੀ ਤੇ ਬੈਠਕ ਫਿਰ ਭਰਤੀ। ਇਹ ਕੰਮ ਸਾਡੇ ਚੋਬਰ ਦੇ, ਠੀਕ ਹੈ, ਇਹ ਛੱਡ ਕੇ ਗਿਆ ਵੀ ਆਪਦੇ ਜਾਨਵਰ ਲਗਭਗ ਉਹ ਸਾਰੇ ਜਿਹਨੇ ਥੱਲੇ ਬੈਠੇ ਆ, ਇਹਦੇ ਹੀ ਆ, ਕੁਝ ਬੱਚੇ ਬੁੱਚੇ, ਕੁਝ ਵੱਡੇ ਆ ਹਨਾ। ਚਲੋ ਕੋਈ ਨਾ। ਲਓ ਭਾਈ, ਮੈਂ ਕਿਹਾ ਕੋਈ ਦੋ ਚਾਰ ਕਬੂਤਰ ਉਡਾ ਦਈਏ ਤਾਂ ਗੱਲ ਨਹੀਂ ਬਣਦੀ। ਇੱਕ ਮਿੰਟ ਖੜ ਜਾ। ਇੱਕ ਤਾਂ ਆਹ ਕਬੂਤਰੀ ਵਿਹਲੀ ਆ ਬਈ, ਦੋਵੇਂ ਗੁਲਾਬੀ ਕਾਂਤਰਾਂ ਵਾਲੀ ਸ਼ਾਹ ਅੱਖੀ ਹੈ ਨਾ, ਇਹਨੂੰ ਛੱਡ ਦੇ। ਦੇਖੋ ਘਰ ਤੇ ਖੜੀ ਖੜੀ ਕਿਹੜੇ ਹਿਸਾਬ ਤੇ ਚੜ੍ਹੀ ਆ ਤਾਂ ਨਾ ਲੈ। ਤੇ ਇੱਕ ਅੱਧਾ ਕੋਈ ਹੋਰ ਛੱਡ ਦਿੰਦੇ ਆ ਵੇਖ ਕੇ ਜੇ। ਲੈ ਭਾਈ, ਇੱਕ ਇਹ ਛੱਡ ਦਈਏ, ਗੁਲਾਬੀ ਫੂੰਜਾ ਹਰਾ ਟੂਸਾ। ਇਹ ਤਾਂ ਕੱਲ੍ਹ ਵੀ ਉਡਾਈ ਸੀਗੀ ਤੇ ਅੱਜ ਵੀ ਵਿਹਲੀ ਬੈਠੀ ਸੀਗੀ, ਮੈਂ ਜਾਣ ਦਿਓ। ਲਓ ਜੀ, ਇੱਕ ਇਹ ਛੱਡ ਦਈਏ। ਜਿਹੜਾ ਗੁਲਾਬੀ ਬਗਲ ਵਾਲਾ ਬਾਹਰ ਫਿਰਦਾ, ਇਹ ਉਹਦੀ ਭੈਣ ਹੈ, ਖੱਬੀ ਗੁਲਾਬੀ ਬਗਲ ਵਾਲੀ, ਖੱਟੀਆਂ ਦੀ ਕਿ ਚਿੱਟੀਆਂ ਦੀ ਇਹ? ਇਹ ਸਿੱਧੀ ਨਹੀਂ ਆਉਂਦੀ, ਜੇ ਸਿੱਧੀ ਆਉਣ ਲੱਗ ਜਾਂਦੀ ਤਾਂ ਹੁਣ ਨੂੰ ਤਾਂ ਫਿਰ ਬਸ ਗੱਲਾਂ ਹੀ ਕਾਹਦੀਆਂ ਸੀਗੀਆਂ। ਇਹੋ ਜਿਹੇ ਕਬੂਤਰ ਤਾਂ ਬਾਈ ਛੱਡਣ ਵਾਲੇ ਆ, ਤੇ ਇਹੋ ਜਿਹੇ ਕਬੂਤਰ ਪਾਸੇ ਬੈਠੀ ਜਾਂਦੇ ਆ ਜਾ ਜਾ ਕੇ। ਲਓ ਜੀ, ਇੱਕ ਇਹ ਕਬੂਤਰੀ ਵਿਹਲੀ ਹੈ, ਦੋਵੇਂ ਹਰੇ ਟੂਸੇ। ਮੈਂ ਕਿਹਾ ਇਹਨੂੰ ਵੀ ਛੱਡ ਕੇ ਦੇਖ ਲੈਂਦੇ ਕੀ ਕਹਿੰਦੀ ਹੈ ਹਨਾ। ਹੈ ਤਾਂ ਹਵਾ ਹਵਾਈ ਇਹ ਐਂ ਹੀ ਜਾਂਦੀ ਹੈ ਥੱਲੇ ਥੱਲੇ ਹੀ ਇਹਦੀ ਇਹ। ਲਓ ਭਾਈ, ਤੇ ਇੱਕ ਇਹ ਕਬੂਤਰੀ ਵੀ ਉਡਾ ਦਈਏ ਵੀ, ਮੈਂ ਕਿਹਾ ਨਹੀਂ ਨਹੀਂ, ਇਹ ਉਡਾਉਣੀ ਆ ਆਪਾਂ, ਗੁਲਾਬੀ ਬਗਲਾ ਦੀ ਰੱਤੀ। ਮੇਰੇ ਹਿਸਾਬ ਨਾਲ ਵਿਹਲੀ ਆ, ਚਲੋ ਕੋਈ ਨਾ, ਜਾਣ ਦੇ ਇਹਨੂੰ ਵੀ। ਉੱਥੋਂ ਨੂੰ ਗੋਲੀ ਗਈ ਹੈ ਤੇ ਆ ਹੈ।
ਗੁਲਾਬੀ ਬਗਲ ਤੇ ਉਹ ਕੱਲ੍ਹ ਵਾਲਾ।
ਕਿਹੜਾ ਕੱਲ੍ਹ ਵਾਲਾ?
ਕੱਲ੍ਹ ਵਾਲਾ ਪਤਾ ਨਹੀਂ, ਜਿਹੜਾ ਤੜਕੇ ਦੱਸਿਆ ਸੀ ਉਹ ਆ।
ਕਿੱਥੇ ਫਿਰਦਾ ਉੱਡਿਆ? ਕਿੱਧਰ ਫਿਰਦਾ ਦਿਖਾ ਨਾ। ਇੱਕ ਚੰਨੂ ਵਾਲਿਆਂ ਦਾ ਆਇਆ ਸੀ। ਇਹ ਯਾਰ। ਲਓ ਜੀ, ਤੇ ਨਵਿਆਂ ਚ ਇੱਕ ਇਹ ਕਬੂਤਰ ਵਿਹਲਾ ਆਪਣਾ ਗੁਲਾਬੀ ਟੌਰੀ ਵਾਲਾ। ਚੱਲ ਪੁੱਤ, ਬਹਿ ਛਤਰੀ ਤੇ ਕੇਰਾਂ ਦਾ, ਬਾਅਦ ਚ ਉੱਡ ਲਈਂ। ਨਹੀਂ ਜੀ, ਕਹਿੰਦਾ ਹਮ ਤੋ ਚਲੇਂਗੇ। ਤੇ ਇੱਕ ਇਹ ਛੱਡ ਦਈਏ ਬਈ, ਹਰਾ ਫੂੰਜਾ ਗੁਲਾਬੀ ਟੂਸਾ, ਇਹ ਵੀ ਵਿਹਲਾ ਹੈ, ਇੱਕ ਅੱਧਾ ਦਾਣਾ ਹੀ ਸੀਗਾ ਇਹਦੇ ਅੰਦਰ ਵੀ। ਚਲੋ ਕੋਈ ਨਾ, ਨਿਊ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਓਕੇ ਜੀ ਰਿਪੋਰਟ, ਪਤਾ ਨਹੀਂ ਕਿੰਨੇ 4, 5, 6, 4, 5 ਇੱਕ ਕਬੂਤਰ ਉਡਾਏ ਹੋਣਗੇ ਮੇਰੇ ਹਿਸਾਬ ਨਾਲ ਤਾਂ। ਬਸ ਇੱਥੇ ਹੀ ਫਿਰਦਾ ਸਾਰੇ ਲਿੜਦੇ ਜੀ, ਇਹਨਾਂ ਵਿੱਚ ਦੋ ਤਿੰਨ ਕੁ ਉੱਡਣ ਵਾਲੇ ਆ, ਬਾਕੀ ਤਾਂ ਨਵੇਂ ਨੁਵੇਂ ਜਾਂ ਕੁਝ ਬੰਦ ਬੁੰਦ ਕੀਤੇ ਜਿਹੜੇ ਪਹਿਲਾਂ ਵਾਲੇ ਉਹ ਕੱਢੇ ਸੀਗੇ। ਤੇ ਕੱਲ੍ਹ ਨੂੰ ਉਡਾਉਣ ਵਾਲੀਆਂ ਕਬੂਤਰਾਂ ਜਿਹੜੀਆਂ ਉਹ ਆਪਾਂ ਕੱਢ ਕੇ ਪਿੰਜਰੇ 'ਚ ਪਾ ਤੀਆਂ। ਮੈਂ ਸੁਬਾਹ ਸੁਬਾਹ ਵਾਲੀ 2 ਘੰਟੇ ਧੁੱਪ ਲਵਾ ਕੇ ਪਹਿਲਾਂ ਇਹਨਾਂ ਨੂੰ, ਹਨਾ। ਹੁਣ ਪ੍ਰੋਪਰ ਟ੍ਰੇਨਿੰਗ ਕਰਨੀ ਆ ਬਾਬੇ, ਠੀਕ ਹੈ ਕਿ ਨਹੀਂ? ਤੇ ਬਸ ਆਹੀ ਸੀਨ ਹੈਗਾ। ਤੇ ਟਾਈਮ ਹੋ ਗਿਆ 9 ਵੱਜ ਕੇ 5 ਮਿੰਟ ਬਈ। ਇੱਕ ਤਾਂ ਨਵਾਂ ਕਬੂਤਰ ਆ ਕੇ ਬਹਿ ਗਿਆ ਗੁਲਾਬੀ ਟੌਰੀ ਵਾਲਾ, ਇੱਕ ਜਿਹੜੀ ਹਰੇ ਟੂਸਿਆਂ ਵਾਲੀ ਬੰਦ ਕਬੂਤਰੀ ਕੱਢੀ ਸੀਗੀ ਉਹ ਵੀ ਬਹਿ ਗਈ, ਤੇ ਸਪੇਅਰ ਵੀ ਨਾਲ ਹੀ ਬੈਠਾ ਹਨਾ। ਚੱਕਰ ਕੀ ਆ, ਵਿੱਚ ਨਵੇਂ ਕਬੂਤਰ ਜ਼ਿਆਦਾ ਹੈ, ਟਾਈਮ ਟੂਮ ਦਾ ਕੋਈ ਰੌਲਾ ਨਹੀਂ ਆਪਾਂ ਨੂੰ, ਐ ਯਾਰ ਸਿੱਧੇ ਸੁੱਧੇ ਆ ਜਾਣ ਤਾਂ ਹੀ ਬਾਹਲੀ ਸੋਹਣੀ ਗੱਲ ਆ ਨਾ। ਤੇ ਉਹ ਹਰੇ ਫੂੰਜੇ ਵਾਲਾ ਬਈ ਪਾਸੇ ਬਹਿ ਗਿਆ ਯਾਰ ਅੱਜ ਵੀ ਆਪਣਾ ਸ਼ਾਹ ਅੱਖਾ। ਅੱਜ ਦੂਜੇ ਦਿਨ ਕੱਢਿਆ ਸੀ ਹਰਾ ਫੂੰਜਾ ਗੁਲਾਬੀ ਟੂਸਾ। ਤੇ ਆਪਣਾ ਗੁਲਾਬੀ ਬਗਲ ਵਾਲਾ ਵੀ ਨਹੀਂ ਆਇਆ ਵੀ, ਇੱਥੋਂ ਘਰ ਕੋਲੋਂ ਬਹਿ ਬਹਿ ਮੁੜ ਜਾਂਦਾ, ਪਤਾ ਨਹੀਂ ਕਿੱਧਰ ਕੁੱਧਰ ਜਾਂਦਾ ਯਾਰ, ਕੀ ਹਿਸਾਬ ਕਿਤਾਬ ਹੈ। ਬਸ ਆਹੀ ਫਿਰਦਾ ਕਬੂਤਰ, ਇੱਕ ਟੂਸੇ ਫੂੰਜੇ ਵਾਲੀ ਫਿਰਦੀ, ਇੱਕ ਕਾਂਤਰਾਂ ਵਾਲੀ ਫਿਰਦੀ, ਇੱਕ ਕੱਛਾਂ ਵਾਲੀ ਛੱਡਤੀ ਸੀ ਸੱਚ ਬਈ, ਤੇ ਇੱਕ ਟੂਸੇ ਟੌਰੀ ਵਾਲੀ ਮਗਰੋਂ ਦੋ ਕਬੂਤਰਾਂ ਲੇਟ ਛੱਡੀਆਂ। ਇੱਕ ਤਾਂ ਆਉਂਦੀ ਆ ਟੌਰੀ ਟੂਸਾ, ਇੱਕ ਦੋਵੇਂ ਗੁਲਾਬੀ ਕੱਛਾਂ, ਇਹ ਦੋ ਕਬੂਤਰਾਂ ਲੇਟ ਛੱਡੀਆਂ 8 ਵੱਜ ਕੇ 15 ਕੁ ਮਿੰਟਾਂ ਤੇ। ਤੇ ਚਲੋ ਮਾੜਾ ਜਿਹਾ ਮੈਂ ਜਾ ਆਵਾਂ ਹਨਾ, ਥੋੜ੍ਹਾ ਜਿਹਾ ਬਾਗ ਜਾ ਕੇ ਆਉਣਾ ਹੈਗਾ, ਤੇ ਫਿਰ ਆ ਕੇ ਕਰਦੇ ਆਂਗੇ ਤੁਹਾਡੇ ਨਾਲ। ਤੇ ਆਹ ਕਬੂਤਰਾਂ ਨੂੰ ਬਹੁਤ ਟਾਈਮ ਧੁੱਪ ਲੱਗ ਗਈ, ਮੰਨ ਕੇ ਚੱਲ 1.5 ਘੰਟਾ ਹੋ ਗਿਆ ਬਾਹਰ ਪਾਈਆਂ ਨੂੰ। ਇਹ ਸਵੇਰ ਸਵੇਰ ਵਾਲੀ ਧੁੱਪ ਜੀ ਲਵਾ ਦਿਆ ਕਰੋ ਆਪਣੇ ਉਡਾਉਣ ਵਾਲੇ ਕਬੂਤਰਾਂ ਨੂੰ। ਤੇ ਹਾਂ ਸੱਚ ਬਾਬਿਓ, ਤਿੰਨ ਕੁ ਕਬੂਤਰਾਂ ਦੀ ਹੋਰ deworming ਕਰਨੀ ਸੀਗੀ ਆਪਾਂ। ਤੇ ਚੱਕ ਲਈ ਵੀ ਆਪਾਂ ਉਹੀ ਆਪਣੀ one of the best medicine ਪੈਪਰਾਜੀਨ, ਤੇ ਪਾਉਣੇ ਆ ਵੀ ਇਹਦੇ 'ਚ ਨਾ। ਤਿੰਨ ਕਬੂਤਰਾਂ ਦਾ ਪਾਣੀ ਪਾ ਰੱਖਿਆ, 25 ਤੇ 25, 50 ਤੇ 25, 75 ml, ਠੀਕ ਹੈ। ਤੇ ਵਿੱਚ ਪਾਉਣੇ ਆ ਪੰਜ ਪੰਜ ਬੂੰਦਾਂ ਇੱਕ ਕਬੂਤਰ ਦੀਆਂ। ਲਓ ਜੀ, ਗੁਲਾਬੀ ਬਗਲ ਵਾਲਾ ਵੀ ਆ ਗਿਆ ਫੇਰ। ਹਾਲ ਵੇਖੋ ਪਹਿਲਾਂ ਕੀ ਹੋਇਆ ਪਿਆ ਚੋਬਰ ਦਾ, ਐਨ ਬੱਸ ਹੋਈ ਪਈ। ਅੱਜ ਤਾਂ ਘਰੇ ਆਉਣਾ ਹੀ ਪਊਗਾ ਸ਼ੇਰਾ। ਮੈਂ ਡਰ ਗਿਆ, ਮੈਂ ਕਿਹਾ ਪਾਸੇ ਕਿਹੜਾ ਕਬੂਤਰ ਬਹਿ ਗਿਆ। ਦੇਖ ਲੈ, ਇੱਕ ਭਰਾ ਬੈਠਾ, ਇੱਕ ਇਹਦੀ ਭੈਣ ਦਿਖਾਉਣਾ ਤੁਹਾਨੂੰ। ਖੱਬੀ ਗੁਲਾਬੀ ਬਗਲ ਵਾਲੀ ਉਹ ਬੈਠੀ ਲੈ। ਐਂ ਜਿਹੜੇ ਕੰਮ ਦੇ ਜਾਨਵਰ ਆ, ਬਸ ਐਂ ਗੰਦ ਪਾਉਂਦੇ ਹੁੰਦੇ ਆ, ਮੈਨੂੰ ਪਤਾ ਇਹਨਾਂ ਦਾ, ਕੋਈ ਗੱਲ ਨਹੀਂ। ਲਓ ਜੀ, ਇੱਕ ਕਬੂਤਰੀ ਹੋਰ ਆ ਕੇ ਬੈਠ ਗਈ 9 ਵੱਜ ਕੇ 25 ਮਿੰਟਾਂ ਤੇ, ਟੂਸੇ ਟੌਰੀ ਵਾਲੀ ਬਈ। ਆ ਗਿਆ ਬਾਬੇ, ਉਹ ਆ ਗਿਆ ਕਬੂਤਰ ਹੋਰ ਕਲੋਜ਼ ਆ ਗਿਆ ਆਪਣਾ। ਉਹ ਆ ਕੇ ਬੈਠ ਗਿਆ ਬਈ ਸਾਹਮਣੇ। ਲੱਗਦਾ ਹੈ ਕਹਿੰਦਾ ਅੱਜ ਤਾਂ ਆਉਣਾ ਹੀ ਪੈਣਾ ਹੈ ਘਰੇ। ਲਓ ਜੀ, ਇੱਕ ਹੋਰ ਕਬੂਤਰੀ ਆ ਗਈ, ਦੋਵੇਂ ਗੁਲਾਬੀ ਕੱਛਾਂ, 9 ਵੱਜ ਕੇ 41 ਮਿੰਟਾਂ ਤੇ ਸਿੱਧੀ ਆ ਗਈ ਬਈ। ਅੱਜ ਇਹਦਾ ਟਾਈਮ ਨੋਟ ਕਰਤਾ, ਜਿੰਨਾ ਟਾਈਮ ਪਾਸੇ ਬਹਿ ਕੇ ਆਉਂਦੀ ਰਹੀ, ਓਨਾ ਟਾਈਮ ਪਾਸੇ ਪਾਸੇ ਲਿਖੀ ਆ, ਅੱਜ ਸਿੱਧੀ ਆਈ ਹੈ ਤੇ ਸਿੱਧੀ ਲਿਖਾਂਗੇ। ਤੇ ਟੂਸੇ ਫੂੰਜੇ ਵਾਲੀ ਵੀ ਆ ਗਈ ਬਈ, ਹਰਾ ਫੂੰਜਾ ਤੇ ਗੁਲਾਬੀ ਟੂਸਾ। 9 ਵੱਜ ਕੇ ਭਾਈ ਨਵੀਂ ਕਬੂਤਰੀ ਕਿੰਨੇ ਵਜੇ ਆ ਗਈ? ਤੇ ਤੀਜੀ ਇੱਕ ਹੋਰ ਆ ਗਈ ਬਈ, ਕਾਂਤਰਾਂ ਵਾਲੀ ਵੀ ਆ ਗਈ। ਓਕੇ ਹੋ ਗਈ ਰਿਪੋਰਟ 9 ਵੱਜ ਕੇ 49 ਮਿੰਟਾਂ ਤੇ ਆ ਗਈਆਂ ਟਾਈਮ ਨਾਲ ਹੀ। ਆ ਗਿਆ ਜੀ ਗੁਲਾਬੀ ਬਗਲ ਵਾਲਾ ਵੀ ਛਤਰੀ ਤੇ ਤੀਜੇ ਦਿਨ।
ਤੇ ਬਲਜੀਤ ਵੀ ਆ ਗਿਆ ਕਹਿੰਦੇ ਉਧਰ ਚਿੱਟੀ ਸ਼ਰਟ ਵਾਲਾ, ਠੀਕ ਹੈ। ਗੁਲਾਬੀ ਬਗਲ ਵਾਲਾ ਆ ਬੈਠਾ ਬਈ, ਐਨ ਬੁਰਾ ਹਾਲ ਹੋਇਆ ਪਿਆ ਜਮਾਂ। ਚਲੋ ਸਹੀ ਹੈ, ਤੀਜੇ ਦਿਨ ਆ ਗਿਆ ਤੇ ਸਤਰੀ ਤੇ ਆ ਗਿਆ, ਠੀਕ ਹੈ ਕਿ ਨਹੀਂ? ਚਲੋ ਕਰੀਏ ਇਹਨਾਂ ਨੂੰ ਅੰਦਰ ਵਾਪਸ। ਇਹ ਚੋਬਰ ਹੈ ਜਿਹੜਾ 3 ਦਿਨਾਂ ਤੋਂ ਆਇਆ ਘਰੇ ਅੱਜ, ਠੀਕ ਹੈ। ਤੇ ਜਮਾਂ ਸਹੀ ਹੈ ਬਈ, ਇੱਕ ਨੰਬਰ ਹੈ। ਕੁਛ ਨਹੀਂ ਖਾਧਾ ਪੀਤਾ, ਨਾ ਕੋਈ ਪਾਣੀ ਨਾ ਕੁਛ ਹੋਰ, ਹਨਾ। ਜਮਾਂ ਜਿਵੇਂ ਗਿਆ ਸੀ ਉਵੇਂ ਹੀ ਆਇਆ। ਮਤਲਬ ਉਵੇਂ ਤਾਂ ਨਹੀਂ ਆਇਆ, ਹੋਇਆ ਤਾਂ ਜਮਾਂ ਹੀ ਥੱਲੋਂ ਲਿਫਾਫਾ ਹੀ ਬਣਿਆ ਪਿਆ। ਦੇਖੋ ਹੁਣ ਤੁਹਾਨੂੰ ਮੈਂ ਦਿਖਾਵਾਂ। ਆਇਆ, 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 ਵੇਖ ਸਾਰਿਆਂ ਤੋਂ ਮੂਹਰੇ ਇਹੀ ਆਉਂਦਾ ਭੱਜਿਆ ਪਾਣੀ ਪੀਣ, ਹਨਾ। ਵਿੱਚ ਹੀ ਕੋਈ ਨਹੀਂ ਰਹੇਗਾ ਬਈ, 3 ਦਿਨ ਬਾਹਰ ਜਿਹੜਾ ਲਾਇਆ, ਤੁਸੀਂ ਆਪ ਹੀ ਸਿਆਣੇ ਹੋ ਹਨਾ ਗਰਮੀ ਦੇ। ਚਲੋ ਚੰਗਾ ਹੋਇਆ ਆ ਗਿਆ ਘਰੇ। ਬਾਕੀ ਇੰਨਾ ਤਾਂ ਪਤਾ ਸੀ ਵੀ ਇਹਨਾਂ ਨੇ ਆ ਹੀ ਜਾਣਾ ਹੁੰਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਤੁਹਾਨੂੰ ਦੱਸਿਆ ਹੀ ਹਨਾ ਵੀ ਗਰਮੀ 'ਚ 3 ਦਿਨਾਂ ਤੋਂ ਆਉਂਦੇ ਹੁੰਦੇ ਆ ਤੇ ਸਿਆਲ 'ਚ ਆਉਂਦੇ ਹੁੰਦੇ ਆ ਘੱਟੋ ਘੱਟ 5-7 ਦਿਨਾਂ। ਤੇ ਬਾਹਰ ਬਈ ਆਪਣੇ ਰਹਿ ਗਏ ਸਿਰਫ ਦੋ ਜਾਨਵਰ, ਇੱਕ ਖੱਬੀ ਗੁਲਾਬੀ ਬਗਲ ਵਾਲੀ ਹਨਾ, ਇਹਦੀ ਭੈਣ ਹੀ, ਤੇ ਇੱਕ ਸ਼ਾਹ ਅੱਖਾ ਨਵਿਆਂ ਚੋਂ। ਤੇ ਹੁਣ ਮੇਰੀ ਰਾਏ ਕਰਾਂ, ਮੈਂ ਬਦਾਮ ਬਦੂਮ ਪਾ ਦਿਆਂ ਹਨਾ ਛੇਤੀ ਛੇਤੀ, ਕਿਉਂ ਟਾਈਮ ਕਾਫੀ ਲੇਟ ਹੋ ਗਿਆ ਅੱਜ, ਲਗਭਗ ਯਾਰ 10 ਵੱਜ ਕੇ 17 ਮਿੰਟ ਹੋ ਗਏ। ਕਰਿਓ ਚੈੱਕ ਚੋਬਰ ਮਾੜਾ ਜਿਹਾ, ਦੇਖ ਦੇਖ ਦੇਖ, ਤੇ ਟਾਈਮ ਨਾਲ ਘਰੇ ਆ ਜਾਂਦਾ ਹੈ। ਤੀਜੇ ਦਿਨ ਉਹਨੂੰ ਕਿਹਨੇ ਕਿਹਾ ਸੀ ਤੈਨੂੰ ਹੁਣ ਆਏ ਹੋਇਆ ਬੈਠਾ। ਚਲੋ ਬਈ ਮੈਂ ਬਦਾਮ ਕੱਟੀ ਜਾਂਦਾ ਇੱਧਰ। ਪਹਿਲਾਂ ਇਹਨਾਂ ਨੂੰ ਰੱਖੀਏ ਚਾਰੇ ਕਬੂਤਰਾਂ ਨੂੰ ਭਰ ਕੇ ਟਰੇ ਇਹਨਾਂ ਦੀ। 1 ਮਿੰਟ ਆਰਾਮ ਨਾਲ ਖਾਣੀ, ਧੱਕਾ ਮੁੱਕੀ ਨਹੀਂ ਕਰਨੀ ਕਿਸੇ ਨੇ। ਆਇਓ, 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 ਆਇਓ ਚੋਬਰੋ, ਖਾ ਲਓ। ਲਓ ਜੀ, ਪਲੇਟ ਭਰ ਕੇ ਰੱਖਤੀ ਇਹਨਾਂ ਨੂੰ। ਲਓ ਜੀ, ਤੇ ਇੱਧਰ ਇਹ ਕਬੂਤਰਾਂ ਨੂੰ ਵੀ ਰੱਜਵਾਂ ਪਾਣੀ ਪਿਆ ਦਈਏ। ਆਇਓ, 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 ਆਇਓ ਪੁੱਤ, ਆਇਓ, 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 ਆਇਓ। ਪੀਂਦੀਆਂ ਡੱਕ ਡੱਕ ਕੇ। ਆਪਾਂ ਮਾੜਾ ਜਿਹਾ ਪਾਸੇ ਹੋ ਜਾਈਏ। ਹਾਂਜੀ ਬਾਬੇ, ਤੇ ਹੁਣ ਆਪਾਂ ਵੀ ਘਰੇ ਜਾ ਆਈਏ ਬਈ, ਰੋਟੀ ਰੂਟੀ ਖਾ ਆਈਏ ਯਾਰ, ਟਾਈਮ ਬਹੁਤ ਹੋ ਗਿਆ, ਲਗਭਗ ਹਨਾ 11:55 ਹੋ ਗਏ, 12 ਵਜਣ ਵਾਲੇ, ਸੁਬਾਹ ਦੀ ਨਹੀਂ ਖਾਧੀ, ਆਪ ਹੀ ਹਿਸਾਬ ਕਿਤਾਬ ਲਾ ਲਓ ਤੁਸੀਂ। ਤੇ ਬਾਕੀ ਸ਼ਾਹ ਅੱਖਾ ਵੀ ਆ ਗਿਆ ਬਈ, ਹਰੇ ਖੂੰਜੇ ਤੇ ਗੁਲਾਬੀ ਟੂਸਲ ਇਹ ਵੀ ਕਰਤਾ ਅੰਦਰ। ਤੇ ਦੂਜੇ ਨੂੰ ਪਾਣੀ ਪੂਣੀ ਪਿਆ ਰੱਖਿਆ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਆ ਕੇ ਰੱਖ ਦਿਆਂਗੇ ਬਦਾਮ ਇਹਨਾਂ ਨੂੰ। ਤੇ ਬਾਹਰ ਇੱਕ ਕਬੂਤਰੀ ਰਹਿ ਗਈ ਬਈ, ਖੱਬੀ ਗੁਲਾਬੀ ਬਗਲ ਵਾਲੀ, ਉਹ ਕੋਠੀ ਤੇ ਬੈਠੀ ਹੋਣੀ ਆ, ਕੋਈ ਚੱਕਰ ਨਹੀਂ, ਉਹਨੇ ਵੀ ਆ ਜਾਣਾ। ਹਾਂਜੀ ਬਾਬੇ, ਆ ਗਏ ਇੱਧਰਲੇ ਘਰੇ ਵਾਪਸ, ਰੋਟੀ ਰੂਟੀ ਖਾ ਜਾਂਦੀ ਬਈ। ਤੇ ਕਬੂਤਰੀ ਵੀ ਆਈ ਬੈਠੇ, ਖੁੱਡੇ ਨਾਲ ਚੌਂਟੀ ਬੈਠੀ ਆ। ਹਾਂ, ਜਾਣਾ ਬਾਹਰ ਨੂੰ ਜਾ, ਹੋਰ ਗੇੜਾ ਲਾਇਆ ਇੱਕ ਅੱਧਾ, ਚੱਲ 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 ਚੱਲ। ਹਾਂ ਕੋਈ ਨਾ, ਫੇਰ ਤਾੜਾਂਗੇ ਤੈਨੂੰ ਹੱਥ ਜੇ। ਕਰੀਏ ਚੈੱਕ ਬਈ, ਹਨਾ ਪਾਣੀ ਪੂਣੀ ਖਿੱਚ ਲਿਆ ਹੋਣਾ, ਵੱਡੀ ਉਮੀਦ ਆ ਸਾਰਿਆਂ ਨੇ ਯਾਰ। ਤੇ ਸਾਂਭਣ ਵਾਲੀਆਂ ਕਬੂਤਰੀਆਂ ਬਿੱਠਾਂ ਹੀ ਬਾਹਲੀਆਂ ਭੈੜੀਆਂ ਮਾਰੀ ਜਾਂਦੀਆਂ ਯਾਰ। ਰਾਤ ਥੋੜ੍ਹੀ ਜਿਹੀ ਨਾ ਚੀਜ਼ ਹੋਰ ਲਾਈ ਸੀ ਬਦਲ ਕੇ, ਮੈਂ ਪਹਿਲਾਂ ਹੋਰ ਚੀਜ਼ ਲਾਉਂਦਾ ਸੀ। ਇੱਕ ਮਿੰਟ ਤੁਹਾਨੂੰ ਦਿਖਾ ਹੀ ਦਿੰਦਾ ਮੈਂ। ਚੱਲ ਕੋਈ ਨਾ, ਕਰ ਜੋ ਪੀਲੀਆਂ, ਐਂ ਕਿਉਂ ਕਰ ਤੂੰ, ਬਾਹਲੀਆਂ ਹਰੀਆਂ ਭੈੜੀਆਂ ਬਿੱਠਾਂ ਮਾਰੀ ਜਾਂਦੀਆਂ ਤਾਂ ਯਾਰ। ਚੱਲ ਇਹਨਾਂ ਨੂੰ ਦੂਜੀ ਪਹਿਲਾਂ ਵਾਲੀ ਚੀਜ਼ ਹੀ ਲਾਉਣੇ ਆ। ਮੈਂ ਨਵਾਂ ਨੁਕਤਾ ਟਰਾਈ ਕਰਦਾ ਸੀ ਰਾਤ, ਇੱਕ ਹੋਰ ਨਵੀਂ ਚੀਜ਼ ਹਨਾ। ਤੇ ਇੱਧਰ ਦੋ ਕਬੂਤਰਾਂ ਨੂੰ ਹੋਰ ਰੱਖੇ ਬਦਾਮ, ਤੇ ਲਗਭਗ ਸਾਰੀਆਂ ਕਬੂਤਰਾਂ ਪਾਣੀ ਖਿੱਚ ਗਈਆਂ ਸੀ ਬਈ, ਕੋਈ ਚੱਕਰ ਵਾਲੀ ਗੱਲ ਨਹੀਂ। ਆਇਓ, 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 ਆਇਆ ਪੁੱਤ। ਤੇ ਉੱਤੇ ਰੱਖ ਦਈਏ ਫੂੰਜੇ ਟੂਸੇ ਵਾਲੇ ਨੂੰ, ਇੱਕ ਮਿੰਟ।
ਖੜ ਜਾ। ਆਇਆ, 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 ਆਇਆ ਖੰਡ। ਤੇ ਇੱਕ ਕਬੂਤਰੀ ਰਹਿ ਗਈ, ਉਹਦੇ ਵਾਸਤੇ ਕੱਟ ਦਿੰਦੇ ਆ ਬਦਾਮ। ਲਓ ਜੀ, ਤੇ ਜਿਹੜੀ ਲਾਸਟ ਕਬੂਤਰੀ ਰਹਿ ਗਈ ਕੱਛਾਂ ਵਾਲੀ, ਇਹਨੂੰ ਵੀ ਬਦਾਮ ਰੱਖ ਦਈਏ ਬਈ। ਆਇਆ ਖੰਡ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ, ਖਾ ਲਾ ਪੁੱਤ। ਤੇ ਇਹਨੂੰ ਖੁੱਡੇ ਛੱਡਿਆ ਗਿਆ ਨਾ ਯਾਰ ਕਬੂਤਰ ਨੂੰ ਤਾਂ। ਤੇ ਰੱਖ ਦਈਏ ਇਹਨਾਂ ਨੂੰ ਰੱਜਵੇਂ ਦਾਣੇ। ਇੱਕ ਮਿੰਟ। ਆ ਚਾਰੇ ਕਬੂਤਰੀਆਂ ਹੋ ਗਈਆਂ, ਇਹਨਾਂ ਨੂੰ ਬਦਾਮ ਪਾਏ ਸੀ। ਉਹਦੀ ਆਪਣੀ ਧੋਤੀ ਸਾਫ਼ ਕਣਕ। ਆਇਓ ਖੰਡੋ, ਆਇਓ, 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 ਖਾ ਲਓ। ਇਹਨੂੰ ਖਾਣ ਦਿਓ ਰੱਜ ਕੇ ਕਣਕ ਬਈ। ਹਾਂ, ਤੁਸੀਂ ਇਕੱਲੇ ਬਦਾਮਾਂ ਤੇ ਰਹਿਣਾ ਤੇ ਬਿੱਠਾਂ ਪੀਲੀਆਂ ਕਰ ਜਾਓ। ਚੱਲ ਯਾਰ, ਇਹਨੂੰ ਵੀ ਕਰ ਦਈਏ ਅੰਦਰ, ਤਰਸ ਜਿਹਾ ਆ ਜਾਂਦਾ ਹਨਾ ਵੇਖ ਕੇ। ਆਇਆ ਅੰਦਰ, ਹੁਣ ਆਉਣਾ ਤਾਂ ਮਿੰਟ ਤੇਰੇ ਕੋਲ 2 ਹੈ ਤੇ 2 ਮਿੰਟ ਖੁੱਡਾ ਖੁੱਲ੍ਹਾ ਛੱਡ ਕੇ ਜਾਣਾ। ਆਉਣਾ ਹੋਇਆ ਆ ਜਾ, ਨਹੀਂ ਤੇਰੀ ਮਰਜ਼ੀ ਹੈ, ਠੀਕ ਹੈ, ਮੈਂ ਆਪ ਅੰਦਰ ਹੁੰਨਾ। ਹੁਣ ਵੇਖਿਓ, ਮਿੰਟ 'ਚ ਆ ਜੂਗੀ। ਆਇਆ, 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 ਆਜਾ, ਆਜਾ। ਲੈ ਗਈ ਨਾ, ਕਿਵੇਂ? ਤੇ ਨਹੀਂ ਤੇ ਸਿੱਧੀ ਆਇਆ ਕਰ ਤੂੰ। ਕੋਈ ਚੱਕਰ ਨਹੀਂ ਬਾਬੇ, ਇਹਨੂੰ ਵੀ ਛੱਡਾਂਗੇ ਆਪਾਂ। ਕੋਠੀ ਤੇ ਪੈਂਦੀ ਹੈ ਨਾ ਤੁਹਾਡੇ ਸਾਹਮਣੇ, ਇਹਨੂੰ ਐਂ ਛੱਡ ਦਾਂਗੇ ਪਾਣੀ ਪੂਣੀ ਚਕਾ ਕੇ, ਕੋਈ ਦਿੱਕਤ ਨਹੀਂ, ਦੇਖੀ ਜਾਊਗੀ। ਆ ਬੈਠੀ। ਲਓ ਜੀ, ਤੇ ਇੱਧਰ ਜਿਹੜੇ ਦੋ ਕਬੂਤਰ ਰਹਿੰਦੇ ਸੀ, ਇਹਨਾਂ ਨੂੰ ਵੀ ਬਦਾਮ ਰੱਖ ਦਈਏ। ਪਹਿਲਾਂ ਤਾਂ ਹਰੇ ਫੂੰਜੇ ਵਾਲਾ, ਹਰਾ ਫੂੰਜਾ ਗੁਲਾਬੀ ਤੇ ਬਦਾਮ ਕਿੱਥੇ ਪਏ ਤੇਰੀ ਭੈਣ ਦੀ ਤੇਰੀ ਦੀ ਦਿੱਤਾ ਮੈਂ ਫਿਰ। ਬਦਾਮ ਕਿੱਥੇ ਐ? ਪਤਾ ਨਹੀਂ ਲੱਗਦਾ ਤੈਨੂੰ? ਹੁਣ ਦਿਸ ਗਏ ਗਾਲਾਂ ਗੂਲਾਂ ਲੈ ਕੇ। ਲੈ ਤੂੰ ਵੀ ਖਾ ਲਾ, 3 ਦਿਨ ਬਾਹਰ ਰਹਿ ਗਿਆ ਤੂੰ, ਤੈਨੂੰ ਤਾਂ ਦੋ ਬਦਾਮ ਪਾਇਆ ਤਾਂ ਹੀ ਮੈਂ 3 ਦਿਨ ਬਾਹਰ ਰਹਿ ਗਿਆ ਨਾ, ਤੇਰਾ ਹੱਕ ਆ ਦੋ ਬਦਾਮਾਂ ਦਾ। ਚਲ ਰਹੀ ਇੰਨੀ ਗਈ ਸੀ ਬਈ, ਬਾਕੀ ਕਿਉਂ ਬਦਾਮ ਤਾਂ ਭਿਉਂਤੇ ਹੀ ਵਾਹ ਮੈਂ ਇੰਨੇ ਸਾਰੇ। ਉਹ ਕਬੂਤਰ ਬਾਹਲੇ ਬੂਲੇ ਸੀ, ਸਾਰਿਆਂ ਨੂੰ ਪਾ ਪੂ ਤੇ ਪਤਾ ਹੀ ਨਹੀਂ ਲੱਗਿਆ, ਪਹਿਲੀਆਂ 'ਚ ਹੀ ਮੁਕਾਤਾ ਕੰਮ। ਤੇ ਆਹ ਮਲੱਪਾਂ ਵਾਲੀ ਦਵਾਈ ਲਾਈ ਸੀ ਜਿਹੜੇ ਕਬੂਤਰਾਂ ਨੂੰ ਬਈ, ਇਹ ਦਵਾਈ ਤਾਂ ਖਿੱਚ, ਠੀਕ ਹੈ, ਤੇ ਉਹਦੀ ਫੋਕਾ ਪਾਣੀ ਲਾਇਆ ਹੈਗਾ ਤੇ ਮਲੱਪ ਵੀ ਕੱਢੇ ਐ ਮਾੜੇ ਮੋਟੇ ਗਿਣਵੇਂ ਚੁਣਵੇਂ ਬਾਬੇ। ਉਹ ਤੇਰੀ ਭੈਣ ਫੋਨ ਹੀ ਡਿੱਗ ਪਿਆ ਸੀ, ਸੌਰੀ ਸੌਰੀ ਬਈ, ਗਾਲਾਂ ਵੱਧ ਨਹੀਂ ਲੈਂਦੇ। ਇੱਕ ਤਾਂ ਆਹ ਦੇਖੋ ਆਹ ਪਿਆ ਤੇ ਇੱਕ ਆਹ ਪਿਆ, ਬਸ ਗਿਣਵੇਂ ਕੋਈ ਦੋ ਚਾਰ ਹੀ ਕੱਢੇ ਆ। ਬਸ ਜਿੰਨੇ ਕੁ ਹੁੰਦੇ ਓਨੇ ਕੱਢ ਦਿੰਦੇ ਆ ਹਨਾ। ਹੁਣ ਜੇ ਹੋਏ ਨਾ ਫਿਰ ਇਹ ਕਿੱਥੋਂ ਕੱਢਣ ਵਿਚਾਰੇ। ਉਹਦੀ ਰੱਖ ਦਈਏ ਬਈ ਕਣਕ ਇਹਨਾਂ ਦੋਵੇਂ ਕਬੂਤਰਾਂ ਨੂੰ ਰੱਜਵੀਂ। ਲਓ ਖਾ ਲਓ। ਤੇ ਵਾਟਰ ਵੀ ਰੱਖ ਹੀ ਦੇ ਕੇ ਇੱਕ ਮਿੰਟ ਇਹਨੂੰ ਕੌਲੀ ਵਿਹਲੀ ਕਰਕੇ ਕੋਈ। ਤੇ ਆਪਾਂ ਵੀ ਚੱਲੇ ਘਰ ਨੂੰ। ਬਸ ਸਿਰਫ ਚਾਰ ਕਬੂਤਰ ਰਹਿ ਗਏ, ਵਿੱਚੋਂ ਤਿੰਨ ਡੀਵਾਰਮਿੰਗ ਵਾਲੇ ਆ, ਇੱਕ ਕਬੂਤਰੀ ਗੁਲਾਬੀ ਬਗਲ ਵਾਲੀ ਜਿਹੜੀ ਲੇਟ ਆਈ ਹੈ, ਠੀਕ ਹੈ। ਤੇ ਆਹ ਦੋਵੇਂ ਬਾਲਟੀਆਂ ਲੈ ਚੱਲੇ ਘਰੇ ਤੇ ਇੱਧਰ ਲਾ ਰੱਖਿਆ ਬਈ। ਮੈਂ ਕਿਹਾ ਵੀ 2 ਘੰਟੇ ਹਨਾ ਕੂਲਰ ਬਣਾ ਦਈਏ ਇਹਨਾਂ ਦਾ ਵੀ ਵਿਚਾਰਿਆਂ ਦਾ, ਬੋਰੀ ਬਾਰੀ ਗਿੱਲੀ ਕਰਕੇ ਵਧੀਆ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਵਾਪਸ 2 ਘੰਟੇ ਘਰੇ ਲਾ ਕੇ ਹਨਾ ਗਰਮੀ ਵਾਲੇ। ਓਹੋ, ਬੋਰੀ ਸੁੱਕ ਗਈ ਆਪਣੀ ਤਾਂ ਆਉਂਦਿਆਂ ਨੂੰ ਜਮਾਂ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾਤਾ ਦਾਣਾ ਐਂਡ ਵਾਟਰ। ਓਕੇ ਬਾਬਿਓ, ਤੇ ਆ ਨਵੇਂ ਕਬੂਤਰ ਚੋਬਰ ਤਾਂ ਛੱਡ ਕੇ ਗਿਆ ਵੀ ਉਹਦੇ ਦੱਸਣ ਦੇ ਮੁਤਾਬਕ ਕਹਿੰਦਾ ਮੈਂ ਰਿਸ਼ਤੇਦਾਰੀ 'ਚ ਜਾਣਾ 2-3 ਦਿਨ, ਤੇ ਉਹਨੇ ਕਹਿੰਦਾ ਵੀ ਕਬੂਤਰ ਇੱਥੇ ਛੱਡ ਜਾਣਾ ਸਾਰੇ। ਮੈਂ ਵੀ ਛੱਡ ਜਾ ਫਿਰ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ ਨਾ। ਤੇ ਜਿਹੜੇ ਤਿੰਨ ਕਬੂਤਰਾਂ ਦੀ ਡੀਵਾਰਮਿੰਗ ਕੀਤੀ ਸੀ ਬਈ, ਉਹਨਾਂ ਨੂੰ ਵੀ ਦਾਣੇ ਰੱਖ ਦਿੱਤੇ। ਇਹ ਦਵਾਈ ਵਾਲਾ ਪਾਣੀ ਵੀ ਖਿੱਚ ਗਏ ਸੀ ਤੇ ਉਦੋਂ ਬਾਅਦ ਜਿਹੜਾ ਫੋਕਾ ਪਾਣੀ ਦਿੱਤਾ ਸੀ 5-5 ml, ਉਹ ਵੀ ਖਿੱਚ ਗਏ ਸੀ। ਠੀਕ ਆ ਬਾਬਿਓ, ਇੱਕ ਮਿੰਟ ਇੱਧਰੋਂ ਭੇੜਦੇ ਆ।
ਤੇ ਇਹ ਰੱਖ ਦਈਏ ਆਪਣੇ ਕਬੂਤਰ ਅੱਗੇ। ਆਇਆ ਓਏ, ਖਾ ਲਾ, ਬਹੁਤ ਟਾਈਮ ਹੋ ਗਿਆ, ਭੁੱਖ ਲੱਗੀ ਐ ਇਹਨੂੰ ਤਾਂ ਬਾਹਲੀ ਜ਼ਿਆਦੇ। ਕਦੋਂ ਦਾ ਵੇਲੀ ਜਾਂਦਾ, ਦੇਖਿਓ ਹੁਣ ਆਊਗਾ ਭੱਜ ਕੇ ਥੱਲੇ। ਆਇਆ, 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 ਮਾਰ ਜਾ ਛਾਲ, ਮਾਰ, ਮਾਰ, ਉਹ ਮਰੀ। ਲਓ ਜੀ, ਇਧਰ ਵੱਡੀਆਂ ਕਬੂਤਰੀਆਂ ਨੂੰ ਦਾਣੇ ਵੀ ਪਾ ਤੇ ਤੇ ਵਾਟਰ ਵੀ ਪਾਤਾ ਬਾਬਿਓ। ਓਕੇ ਆ, ਕੰਮ ਕਲੀਅਰ ਹੈ ਇਹਨਾਂ ਦਾ। ਤੇ ਇਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ ਵਾਟਰ ਤੇ ਦਾਣੇ ਵੀ ਪਾ ਤੇ ਜੀ ਇਧਰ। ਤੇ ਲਾ ਦਈਏ ਜੀ ਲੌਕ ਇਹਨਾਂ ਨੂੰ। ਇਧਰ ਦਾ ਕੰਮ ਕਲੀਅਰ ਆ ਸਾਰਾ ਆਪਣਾ। ਤੇ ਜਿਹੜੇ ਕਬੂਤਰਾਂ ਦੀ deworming ਕੀਤੀ ਸੀ ਬਈ, ਉਹਨਾਂ ਦਾ ਵੀ ਦਾਣਾ ਪਾਣੀ ਹੋ ਗਿਆ। ਤੇ ਆਹ ਕਬੂਤਰੀ ਰਹਿ ਗਈ ਸੀ, ਇਹਨੂੰ ਵੀ ਛੱਡ ਦਈਏ ਵਿੱਚ, ਠੀਕ ਹੈ। ਦੋਵੇਂ ਕਬੂਤਰੀਆਂ ਛੱਡਤੀਆਂ ਤੇ ਕਬੂਤਰ ਕਬੂਤਰਾਂ ਵਾਲੇ ਪਾਸੇ ਛੱਡਤਾ। ਓਕੇ ਰਿਪੋਰਟਾਂ। ਹਾਂ ਜਵਾਨਾ, ਕੀ ਕਰਦਾ ਬੈਠਾ ਫਿਰ? ਚੱਲ ਗਏ ਕੋਈ ਖਾਣ ਚੀਜ਼ੀ ਲੈਣ? ਇਹਨੂੰ ਮੈਂ ਤੁਰੇ ਜਾਂਦੇ ਨੂੰ ਕਹਿੰਦਾ, ਮੈਂ ਆਇਆ ਚੱਲ ਗਏ ਖਾਣ ਚੀਜ਼ੀ ਲੈਣ, ਉੱਥੇ ਹੀ ਮੋੜਤਾ, ਮੋਟਰਸਾਈਕਲ ਘੁਮਾਤਾ ਤੇਰੇ ਬਾਈ ਨੇ ਸ਼ਕਤੀਮਾਨ ਵਾਂਗੂ, ਕਹਿੰਦਾ ਚੱਲ ਤਿਆਰ ਹੀ ਆ ਮੈਂ ਤਾਂ। ਚਲੋ ਅਸੀਂ ਬਾਅਦ ਜਾ ਕੇ ਕਰਾਂ ਖਾਣ ਚੀਜ਼ੀ ਦਵਾ ਲਿਆ ਮੈਂ ਇਹਨੂੰ। ਉਹ ਦੂਜਾ ਕਿੱਥੇ ਛੋਟਾ? ਉਹ ਨਹੀਂ ਆਉਂਦਾ? ਚੱਲ ਕੋਈ ਨਾ, ਉਹਨੂੰ ਉਹਦੇ ਵਾਸਤੇ ਘਰੇ ਹੀ ਲਿਆਵਾਂਗੇ ਬੱਚੀ ਜੀ। ਆਇਆ ਫਿਰ ਚੱਲ ਗਏ। ਹਾਂਜੀ ਬਾਬਿਓ, ਤੇ ਜਵਾਕ ਨੂੰ ਚੀਜ਼ੀ ਦਵਾ ਲਿਆਂਦੀ ਸੀ ਬਈ, ਚਾਰ ਪੰਜ ਕੁਲਫੀਆਂ ਦਵਾ ਲਿਆਂਦੀਆਂ ਮੈਂ। ਉਹ ਵੀਡੀਓ ਨਹੀਂ ਬਣ ਪਾਈ ਹਨਾ, ਫੋਨ ਆ ਗਿਆ ਸੀ ਇੰਪੋਰਟੈਂਟ ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਨਹੀਂ, ਜ਼ਿਆਦਾ ਇੰਪੋਰਟੈਂਟ ਆਇਆ ਸੀ ਉਹ ਸਹੀ ਦੱਸਾਂ ਤਾਂ। ਕਰਕੇ ਹੁਣ ਮੈਂ ਵੀਡੀਓ ਤੇ ਢੂਆ ਮਾਰ ਗੱਲ ਕਰ ਲਈਏ 2 ਮਿੰਟ ਕਿ ਨਹੀਂ। ਤੇ ਲੈ ਚੱਲੀਏ ਸਮਾਨ ਆਪਣਾ ਵੀ ਉਧਰਲੇ ਘਰੇ ਹਨਾ, ਜਿਹੜਾ ਦੇਣਾ ਹੁੰਦਾ ਕਬੂਤਰਾਂ ਨੂੰ ਰੋਜ਼ ਸ਼ਾਮੀਂ ਸੁਬਾਹ ਤੜਕੇ। ਦਵਣੀ ਕਿੱਧਰ ਜਾਂਦਾ ਭੱਜਿਆ ਤਾਸ਼ ਲਈ?
ਮੈਂ ਤਾਂ ਇਕੱਠੀ ਕਰੀ ਨੇ।
ਇਹ ਤਾਂ ਕਰ ਕਰ ਇਕੱਠੀ ਤਾਂ ਲਾਜ਼ਮੀ ਕਰ, ਵੇਖੀਂ ਕਿਤੇ ਨੁਕਸਾਨ ਹੋ ਜੇ ਕਿਤੇ ਤਾਸ਼ ਦਾ। ਜਿਹੜੀ ਲਾਸਟ ਕਬੂਤਰੀ ਸੀ ਬਈ, ਇਹਨੂੰ ਵੀ ਦਾਣੇ ਖਵਾਤੇ ਸੀ ਤੇ ਛੱਡ ਦੇ ਖੁੱਡੇ 'ਚ। ਜਾ ਵੜਾ ਟਿਕਾਣੇ ਤੇ। ਬਹੁਤ ਵਧੀਆ ਕੋਠੀਆਂ ਢਾਈ ਤਿੰਨ ਚਾਰ ਹੀ ਵੀ, ਤਿੰਨ ਚਾਰ ਨਹੀਂ, ਬਹਿੰਦੀ ਤੇ ਇੱਕ ਤੇ ਆ। ਐਸ ਗੱਲੋਂ ਤਾਂ ਉਹਦੇ ਆਖਣ ਨੂੰ ਸਿਆਣੀ ਐ, ਕੋਠੀ ਤੇ ਬਹਿ ਕੇ ਮੁੜ ਆਉਂਦੀ ਐ। ਹਾਂਜੀ ਬਾਬਿਓ, ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਪਹਿਲਾਂ ਤਾਂ ਮੈਨੂੰ ਉੱਠਣਾ ਪਊਗਾ, ਕਿਉਂਕਿ ਇੱਕ ਚੀਜ਼ ਮੈਂ ਦੇਖੀ ਐ, ਇਧਰ ਪੱਖਾ ਚੱਲੀ ਜਾਂਦਾ ਹੁੰਦਾ ਨਾ, ਉਨੀ ਆਵਾਜ਼ ਕਲੀਅਰ ਨਹੀਂ ਆਉਂਦੀ। ਮਾੜਾ ਜਿਹਾ ਪੱਖੇ ਤੋਂ ਪਾਸੇ ਹੋ ਜਾਂਦੇ ਹੈਗੇ। ਬਸ ਠੀਕ ਆ ਬਈ, ਸੌਂਨੇ ਆ ਫਿਰ, ਕੱਲ੍ਹ ਨੂੰ ਸਵੇਰੇ ਉੱਠਣਾ ਹਨਾ। ਤੇ ਖੜਕਾ ਕਾਹਦਾ ਜਾਂਦਾ ਹੈ। ਦੋ ਕਬੂਤਰੀਆਂ ਸਾਂਭਣੀਆਂ ਕੱਲ੍ਹ ਨੂੰ, ਉਸ ਨੂੰ ਪਤਾ ਇੱਕ ਤਾਂ ਆਪਣੀ ਤਾਰਾਂ ਵਾਲੀ ਹੈ ਨਾ, ਉਹ ਦਿਨ ਜਮਾਂ ਲੰਡੂ ਹੀ ਲਾ ਗਈ ਆਪਣਾ ਗੇੜਿਆਂ ਵਾਲੇ ਦਿਨ, ਕਦੇ ਕਬੂਤਰੀ ਪਾਸੇ ਨਹੀਂ ਬੈਠੀ ਵਿਚਾਰੀ ਉਹ। ਉਹ ਚੱਕਰ ਉਸ ਦਿਨ ਕੀ, ਉਹ ਦਿਨ ਦਵਣੀ ਕੁੱਟੀ ਜਾਂਦੀ ਸੀ ਸਮਾਨ ਥੱਲੇ, ਖੜਕਾ ਕਰੀ ਜਾਵੇ। ਤੇ ਮੈਂ ਯਾਰ ਵੇਖਾਂ ਮੈਂ ਕਬੂਤਰ ਬਹਿੰਦੇ ਕਿਉਂ ਨਹੀਂ, ਤੇ ਫਿਰ ਮੈਂ ਦਵਣੀ ਨੂੰ ਆਖਿਆ, ਮੈਂ ਤੂੰ ਰੁਕ ਭਾਈ, ਖੜਕਾ ਕਰੇ ਨਾ, ਕਬੂਤਰਾਂ ਦਾ ਬੈਠਣ ਦਾ ਟਾਈਮ ਹੋਇਆ ਪਿਆ। ਉਹ ਕਬੂਤਰੀ ਤਾਂ ਹੀ ਦੋ ਤਿੰਨ ਵਾਰੀ ਵਿਚਾਰੀ ਬੈਠਣ ਆਈ, ਉਹ ਡਰ ਕੇ ਤੇ ਪਾਸੇ ਬਹਿ ਗਈ ਨਾਲ ਤਾਰਾਂ ਤੇ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਸਾਂਭਾਂਗੇ, ਟੈਨਸ਼ਨ ਨਾ ਲਓ। ਤੇ ਪਾਣੀ ਪੂਣੀ ਬਈ ਭਿਉਂ ਰੱਖਿਆ, ਘਾਹ ਭਿਉਂ ਰੱਖਿਆ, ਚ ਬਦਾਮ ਇਹਦੇ ਚੋਂ ਪਾਣੀ ਪੇ ਘਾਹ ਪਾਣੀ ਹੈ ਨਾ, ਸਾਰੇ ਸੰਦ ਸੁੰਦ ਕਾਇਮ ਹੈ। ਤੜਕੇ 4 ਵਜੇ ਉੱਠਣਾ, 3:30 ਵਜੇ। ਤੇ ਲਾਉਣੇ ਆ ਦੋਵੇਂ ਕਬੂਤਰਾਂ ਤੇ ਡਿਊਟੀ, ਤੇ ਦੋਵੇਂ ਕਬੂਤਰੀਆਂ ਸਹੀ ਸਾਂਭੂਗੀਆਂ ਤਾਂ ਦੋਵੇਂ ਛੱਡਾਂਗੇ, ਨਹੀਂ ਇੱਕ ਤਾਂ ਛੱਡਣੀ ਛੱਡਣੀ ਆ ਫਿਰ ਆਪਾਂ ਹਨਾ ਪਰਸੋਂ।
ਤੇ ਚਿੱਟੀਆਂ ਬਿੱਠਾਂ ਦਾ ਵੀ ਹੱਲ ਪੁੱਛ ਲਿਆ ਆਪਾਂ ਹਨਾ, ਬਾਈ ਗੋਰੇ ਨਾਲ ਗੱਲ ਕੀਤੀ ਸੀ ਮੈਂ, ਬਹੁਤ ਦਿਨਾਂ ਬਾਅਦ ਫੋਨ ਲਾਇਆ ਸੀ ਅੱਜ। ਤੇ ਸ਼ਾਇਦ ਚਿੱਟੀਆਂ ਬਿੱਠਾਂ ਦਾ ਵੀ ਹੱਲ ਹੋ ਜੇ। ਆ ਕੱਲ੍ਹ ਨੂੰ ਤਾਂ ਨਹੀਂ ਹੁੰਦਾ ਹੱਲ, ਇਦੂੰ ਗਾਂਹ ਕਬੂਤਰ ਜਿਹੜੇ ਸਾਂਭਣੇ ਆ ਸ਼ਾਇਦ ਉਹ ਆਪਾਂ ਰਿਕਵਰ ਕਰ ਲਈਏ ਆਪਣੇ ਕਬੂਤਰ। ਤੇ ਬਾਕੀ ਬਈ ਹਰਨ ਦਾ ਕਾਰਨ ਵੀ ਪਤਾ ਲੱਗ ਗਿਆ ਹਨਾ, ਉਹ ਤਾਂ ਮੈਨੂੰ ਆਪ ਨੂੰ ਵੀ ਪਤਾ ਸੀਗਾ। ਮੈਂ ਐਂ ਕਰਕੇ ਦੱਸਿਆ ਮੈਂ ਵੀ ਬਾਈ ਕਬੂਤਰ ਚਿੱਟੀਆਂ ਬਿੱਠਾਂ ਮਾਰ ਜਾਂਦੇ ਆ। ਇੱਕ ਤਾਂ ਹੁੰਦਾ ਕਬੂਤਰ ਇੱਕ ਅੱਧੀ ਚਿੱਟੀ ਬਿੱਠ ਮਾਰ ਗਿਆ, ਪੰਜ ਪੰਜ ਸੱਤ ਸੱਤ ਚਿੱਟੀਆਂ ਬਿੱਠਾਂ ਮਾਰਦਾ ਬਈ। ਮੈਂ ਕਿਹਾ ਚਰਬੀ ਵਾਲੀਆਂ ਸਾਂਭਣ ਵੇਲੇ ਕਬੂਤਰ। ਉਹ ਕਹਿੰਦਾ ਬਈ ਜਿਹੜਾ ਕਬੂਤਰ ਚਿੱਟੀ ਬਿੱਠ ਮਾਰ ਗਿਆ, ਉਹ ਕਬੂਤਰ ਬਾਜੀ ਨਹੀਂ ਜਿੱਤਦਾ। ਗੱਲ ਇੱਥੇ ਹੀ ਮੁਕਾ ਤੀ, ਕਿੱਡਾ ਹੀ ਚੰਗਾ ਨਸਲੋਂ ਕੁਛ ਵੀ ਹੈ ਕਹਿੰਦਾ ਯਾਰ ਉਹ ਕਬੂਤਰ, ਪਰ ਜਿਹੜਾ ਕਬੂਤਰ ਚਿੱਟੀ ਬਿੱਠ ਮਾਰ ਗਿਆ, ਉਹ ਕਬੂਤਰ ਬਾਜੀ ਨਾ ਜਿੱਤੂਗਾ। ਕੋਈ 50ਵਾਂ ਚੋਂ ਇੱਕ ਕਬੂਤਰ ਬਾਜੀ ਜਿੱਤੂ ਕਹਿੰਦਾ, 50ਵਾਂ ਚੋਂ ਇੱਕ, ਠੀਕ ਹੈ, ਪੋਸੀਬਿਲਿਟੀ ਦੇਖੋ ਤੁਸੀਂ। ਤੇ ਨਹੀਂ ਕਹਿੰਦਾ ਕਬੂਤਰ ਬਾਜੀ ਨਹੀਂ ਜਿੱਤਦਾ, ਮੈਂ ਬੈਠਾ ਕਹਿੰਦਾ ਜੇ ਬਾਜੀ ਜਿੱਤ ਗਿਆ ਕਬੂਤਰ ਕਹਿੰਦਾ ਚਿੱਟੀਆਂ ਬਿੱਠਾਂ ਵਾਲਾ। ਕਬੂਤਰ ਨੂੰ ਚਿੱਟੀ ਬਿੱਠ ਨਹੀਂ ਮਾਰਨੀ ਚਾਹੀਦੀ ਕਹਿੰਦਾ ਸਾਂਭਣ ਵੇਲੇ। ਤੇ ਦੂਜੀ ਗੱਲ ਕਹਿੰਦਾ ਚੱਲ ਇੱਕ ਤਾਂ ਫਾਲਟ ਹੈਗਾ ਹੀ ਹੈਗਾ, ਇੱਕ ਪਾਣੀ ਨਹੀਂ ਖਿੱਚਦੇ ਬਈ ਕਹਿੰਦਾ, ਇਹਦਾ ਦੋ ਦੋ ਫਾਲਟ ਆ ਕਹਿੰਦਾ ਹਨਾ, ਵੀ ਧੰਨ ਹੈ ਤੇਰੇ ਕਬੂਤਰ ਜਿਹੜੇ ਉੱਡ ਗਏ ਇੰਨਾ, ਨਹੀਂ ਤਾਂ ਕਬੂਤਰ ਇੰਨਾ ਵੀ ਨਹੀਂ ਉੱਡਦਾ ਗਾ ਜਿਹੜੇ ਹਿਸਾਬ ਤੇ ਸਾਂਭੇ ਸੀ ਕਬੂਤਰ। ਉਹ ਮੇਰੀ ਕੋਈ ਗਲਤੀ ਨਹੀਂ, ਉਹ ਬਈ ਕਬੂਤਰਾਂ ਦੇ ਅੰਦਰੋਂ ਮੈਂ ਗੱਲਬਾਤ ਕੀਤੀ ਸੀ ਨਾ ਵੀ ਕਬੂਤਰਾਂ ਦੇ ਅੰਦਰ ਫਾਲਟ ਆ, ਅੰਦਰੋਂ ਇਨਫੈਕਸ਼ਨ ਬਣੀ ਪਈ ਹੈ ਕਬੂਤਰਾਂ ਦੇ। ਹੁਣ ਉਹ ਚੀਜ਼ ਨੂੰ ਆਪਾਂ ਕੱਲ੍ਹ ਤੋਂ ਦਵਾਈਆਂ ਲਿਆਉਣੇ ਆ, ਰਿਕਵਰ ਕਰਦੇ ਆ, ਪਹਿਲਾਂ ਕਬੂਤਰ ਸੈੱਟ ਵੈੱਟ ਕਰਾਂਗੇ, ਫੇਰ ਕਬੂਤਰ ਸਾਂਭ ਕੇ ਦੇਖਾਂਗੇ ਅੱਜ ਤੋਂ 10 ਦਿਨ ਬਾਅਦ, ਫੇਰ ਵੇਖਾਂਗੇ, ਕੀ ਪਤਾ ਕੋਈ ਚੰਗਾ ਰਿਜ਼ਲਟ ਮਿਲੇ ਹਨਾ। ਚਲੋ ਠੀਕ ਆ, ਬਸ ਓਕੇ ਆ ਭਾਈ, ਸੌਂਈਏ, ਕੱਲ੍ਹ ਨੂੰ ਉੱਠਣਾ ਵੀ ਹੈ ਨਾ। ਤੇ ਬਾਏ ਬਾਏ ਸਾਰੇ ਵੀਰਾਂ ਨੂੰ।